ਇੰਸਟਾਗ੍ਰਾਮ ਤੇ ਕਾਫੀ ਚਰਚਾ 'ਚ ਰਹਿਣ ਵਾਲੀ ਕਮਲ ਕੌਰ ਦੀ ਲਾਸ਼ ਬਰਾਮਦ ਹੋਈ ਹੈ ਤੇ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਤੇ ਦੱਸ ਦਈਏ ਕਿ ਹਜੇ ਉਹਨਾਂ ਦੀ ਅ, ਜਿਹੜੀ ਕਿ ਮੌਤ ਨੂੰ ਲੈ ਕੇ ਕੋਈ ਵੀ ਜਾਣਕਾਰੀ ਨਹੀਂ ਮਿਲੀ, ਪਰੰਤੂ ਇਹ ਦੱਸਿਆ ਜਾ ਰਿਹਾ ਹੈ ਕਿ ਇੰਸਟਾਗ੍ਰਾਮ ਤੇ ਚਰਚਿਤ ਰਹਿਣ ਵਾਲੀ ਕਮਲ ਕੌਰ ਦੀ ਅੱਜ ਲਾਸ਼ ਬਰਾਮਦ ਹੋਈ ਹੈ ਤੇ ਜਿਸ ਦੇ ਤਹਿਤ ਇਹ ਕਿਹਾ ਗਿਆ ਕਿ ਉਹਨਾਂ ਦੀ ਜਿਹੜੀ ਕਿ ਲਾਸ਼ ਹੈ ਯੂਨੀਵਰਸਿਟੀ ਦੇ ਵਿੱਚੋਂ ਅ, ਬਾਹਰ ਜਿਹੜੇ ਕਿ ਨਜ਼ਦੀਕ ਮਿਲੀ ਤੇ ਜਿਸ ਦੇ ਤਹਿਤ ਹੀ ਉਹਨਾਂ ਨੂੰ ਹੁਣ ਇਹ ਹਜੇ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਮਿਲੀ ਹੈ ਕਿ ਅ, ਮੌਤ ਕਿਵੇਂ ਹੋਈ ਤੇ ਕੰਚਨਾ ਦੀ ਜਿਹੜੀ ਕਿ ਮੌਤ ਕਿਸ ਤਰ੍ਹਾਂ ਹੋਈ। ਕਮਲ ਕੌਰ ਜਿਹੜੀ ਕਿ ਭਾਬੀ ਮਸ਼ਹੂਰ ਨਾਂ ਤੋਂ ਜਾਣੀ ਜਾਂਦੀ ਤੇ ਤੇ ਉੱਥੇ ਇੰਸਟਾਗ੍ਰਾਮ ਤੇ ਹਰ ਵਾਰ ਉਹਨਾਂ ਦੇ ਵੱਲੋਂ ਜਿਹੜੀ ਕਿ ਚਰਚਾ 'ਚ ਰਹਿਣ ਵਾਲੀਆਂ ਵੀਡੀਓ ਪਾਈਆਂ ਜਾਂਦੀਆਂ ਸੀ ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਇਹ ਆਇਆ ਕਿ ਪਾਰਕਿੰਗ ਦੇ ਵਿੱਚ ਗ- ਖੜੀ ਗੱਡੀ 'ਚ ਲਾਸ਼ ਮਿਲੀ ਹੈ। ਇੰਸਟਾ ਤੇ ਕੰਚਨ ਕੁਆਰੀ ਦੇ ਨਾਂ ਨਾਲ ਜਿਹੜਾ ਕਿ ਅ, ਮਸ਼ਹੂਰ ਜਿਹੜਾ ਕਿ ਅਕਾਊਂਟ ਹੈ ਉਹਨਾਂ ਦਾ ਤੇ ਉੱਥੇ ਹੀ ਇਹ ਦੱਸਿਆ ਗਿਆ ਕਿ ਬਠਿੰਡਾ 'ਚ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਨੇੜੇ, ਮਾਫ ਕਰਨਾ, ਜਿਹੜੇ ਨੇੜੇ ਉਹਨਾਂ ਦੇ ਵਿੱਚੋਂ ਉਹਨਾਂ ਦੇ ਅ, ਲਾਸ਼ ਮਿਲੀ ਹੈ ਯੂਨੀਵਰਸਿਟੀ ਦੀ ਪਾਰਕਿੰਗ ਦੇ ਬਾਹਰ। ਇਹ ਦੱਸਿਆ ਗਿਆ ਤਾਂ ਮਹਿਲਾ ਦਾ ਨਾਮ ਕੰਚਨ ਹੈ ਤੇ ਲੁਧਿਆਣਾ ਦੀ ਰਹਿਣ ਵਾਲੀ ਹੈ ਤੇ ਜਿਸ ਦੇ ਦੌਰਾਨ ਮਹਿਲਾ ਦੇ ਨਾਂ ਦੇ ਉੱਤੇ ਇਹ ਅ, ਜਿਹੜੀ ਗੱਡੀ ਦੇ ਵਿੱਚ ਲਾਸ਼ ਮਿਲੀ ਔਰ ਰਜਿਸਟਰ ਸੀ ਤੇ ਇੰਸਟਾ ਤੇ ਕੰਚਨ ਕੁਆਰੀ ਦੇ ਨਾਂ ਦੇ ਨਾਲ ਇਹ ਅਕਾਊਂਟ ਹੈ ਤੇ ਸੋਸ਼ਲ ਮੀਡੀਆ ਤੇ ਕਾਫੀ ਚਰਚਿਤ ਅਤੇ ਵਿਵਾਦਤ ਸੀ ਕੰਚਨਾ ਤੇ ਜਿਸ ਤੋਂ ਬਾਅਦ ਕੰਚਨ ਦੀ ਮੌਤ ਦਾ ਹਜੇ ਨਹੀਂ ਪਤਾ ਚੱਲਿਆ ਕਿ ਅ, ਮੌਤ ਕਿਉਂ ਹੋਈ ਹੈ, ਕਿਵੇਂ ਕੰਚਨ ਦੀ ਮੌਤ ਹੋਈ ਹੈ ਤੇ ਇੰਸਟਾ ਤੇ ਕੰਚਨ ਕੁਆਰੀ ਦੇ ਨਾਂ ਨਾਲ ਅਕਾਊਂਟ ਹੈ ਤੇ ਦੱਸ ਦਈਏ ਕਿ ਅੱਜ ਇਹ ਖਬਰ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਰਹਿਣ ਵਾਲੀ ਹੈ ਤੇ ਇੰਸਟਾ ਤੇ ਕੰਚਨ ਕੁਆਰੀ ਦੇ ਨਾਂ ਦੇ ਨਾਲ ਅਕਾਊਂਟ ਚੱਲ ਰਿਹਾ ਹੈ ਤੇ ਉੱਥੇ ਹੀ ਪਾਰਕਿੰਗ 'ਚ ਗੱਡੀ ਖੜੀ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਲਾਸ਼ ਮਿਲੀ। ਬਠਿੰਡਾ 'ਚ ਮੈਡੀਕਲ ਯੂਨੀਵਰਸਿਟੀ ਦੇ ਨੇੜੇ ਇਹ ਲਾਸ਼ ਬਰਾਮਦ ਹੋਈ ਹੈ ਤੇ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਅ, ਦੱਸ ਦਈਏ ਕਿ ਗੱਡੀ ਖੜੀ ਤੇ ਜਿਸ ਤੋਂ ਬਾਅਦ ਮਹਿਲਾ ਦਾ ਨਾਂ ਕੰਚਨ ਹੈ, ਲੁਧਿਆਣਾ ਦੀ ਰਹਿਣ ਵਾਲੀ ਹੈ ਤੇ ਉੱਥੇ ਹੀ ਇੰਸਟਾਗ੍ਰਾਮ ਦੇ ਉੱਤੇ ਚਰਚਾ 'ਚ ਕਮਲ ਕੌਰ ਭਾਬੀ ਹਮੇਸ਼ਾ ਹੀ ਚਰਚਾ ਦੇ ਵਿੱਚ ਸੀ ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਲਾਸ਼ ਬਰਾਮਦ ਹੋਈ ਹੈ ਤੇ ਜਿਸ ਦੇ ਤਹਿਤ ਇੰਸਟਾ ਤੇ ਕੰਚਨ ਕੁਆਰੀ ਦੇ ਨਾਂ ਦੇ ਨਾਲ ਅਕਾਊਂਟ ਹੈ ਤੇ ਉੱਥੇ ਹੀ ਮੌਤ ਦੀ ਵਜ੍ਹਾ ਹਜੇ ਨਹੀਂ ਮਿਲੀ, ਕੋਈ ਜਾਣਕਾਰੀ ਨਹੀਂ ਮਿਲੀ ਕਿ ਇਹ ਮੌਤ ਕਿਸ ਤਰ੍ਹਾਂ ਹੋਈ ਹੈ ਤੇ ਜਿਸ ਤੋਂ ਬਾਅਦ ਇਹ ਦੱਸ ਦਈਏ ਕਿ ਕਮਲ ਕੌਰ ਅ, ਜਿਹੜੀ ਕਿ ਹੁਣ ਉਹਨਾਂ ਦੀ ਲਾਸ਼ ਬਰਾਮਦ ਹੋਈ ਹੈ ਤੇ ਇੰਸਟਾਗ੍ਰਾਮ ਤੇ ਅਕਸਰ ਹੀ ਚਰਚਾ ਦੇ ਵਿੱਚ ਰਹਿੰਦੇ ਸੀ, ਉਹਨਾਂ ਦੇ ਵੱਲੋਂ ਵਿਵਾਦਤ ਜਿਹੜੀਆਂ ਕਿ ਟਿੱਪਣੀਆਂ ਵੀ ਕੀਤੀਆਂ ਜਾਂਦੀਆਂ ਸੀ ਤੇ ਜਿਸ ਤੋਂ ਬਾਅਦ ਅ, ਦੱਸ ਦਈਏ ਕਿ ਅੱਜ ਬਠਿੰਡਾ 'ਚ ਮੈਡੀਕਲ ਯੂਨੀਵਰਸਿਟੀ ਦੇ ਨੇੜੇ ਅ, ਮਹਿਲਾ ਦੀ ਜਿਹੜੀ ਕਿ ਲਾਸ਼ ਮਿਲੀ ਹੈ ਤੇ ਯੂਨੀਵਰਸਿਟੀ ਦੀ ਪਾਰਕਿੰਗ 'ਚ ਅ, ਖੜੀ ਗੱਡੀ 'ਚ ਅ, ਲਾਸ਼ ਮਿਲੀ ਹੈ ਤੇ ਮਹਿਲਾ ਦਾ ਨਾਮ ਕੰਚਨ ਹੈ ਤੇ ਲੁਧਿਆਣਾ ਦੀ ਰਹਿਣ ਵਾਲੀ ਹੈ ਤੇ ਹਜੇ ਤੱਕ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਮਿਲੀ ਕਿ ਕੰਚਨ ਦੀ ਮੌਤ ਕਿਸ ਤਰ੍ਹਾਂ ਹੋਈ ਹੈ।